ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, POSU-NAMA YouTube channel ਸਵੇਰ ਤੋਂ ਲੈ ਕੇ ਸ਼ਾਮ ਤੱਕ, ਹਨੇਰੇ ਤੱਕ ਆਪਣੇ ਜਜ਼ਬਾਤਾਂ ਦੀ ਸਾਂਝ ਸਮਾਜ ਨਾਲ ਪਾਉਂਦਾ ਹੈ, ਆਪਣੇ ਲੋਕਾਂ ਨਾਲ ਪਾਉਂਦਾ ਹੈ। ਅੱਜ ਉਸੇ ਸਾਂਝ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਨਵੇਂ ਸ਼ਹਿਰ ਤੋਂ ਸ਼੍ਰੀ ਸੁਰਿੰਦਰਪਾਲ ਜੀ, ਜਿਹੜੇ ਕਿ ਅਸਿਸਟੈਂਟ ਐਕਸੀਅਨ ਦੇ ਤੌਰ ਤੇ ਆਪਣੀਆਂ ਸੇਵਾਵਾਂ ਦੇ ਚੁੱਕੇ ਨੇ, ਉਹ ਅੱਜ ਸਟੂਡੀਓ ਦੇ ਵਿੱਚ ਵਿਰਾਜਮਾਨ ਨੇ ਔਰ ਕੁਝ ਨਾ ਕੁਝ ਜਜ਼ਬਾਤ ਨੇ ਉਹਨਾਂ ਦੇ ਜੋ ਪੂਰੀ ਦੁਨੀਆ ਦੇ ਰੂਬਰੂ ਕਰਨਾ ਚਾਹੁੰਦੇ ਨੇ। ਸੁਰਿੰਦਰਪਾਲ ਜੀ, ਸਭ ਤੋਂ ਪਹਿਲਾਂ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਜੀ। ਸੁਰਿੰਦਰਪਾਲ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇ ਜਜ਼ਬਾਤ ਤੁਸੀਂ ਆਵਾਮ ਦੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਮੈਂ ਸਾਰੇ ਇਸ ਚੈਨਲ ਨੂੰ ਸੁਣਨ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਕਿ ਮੈਂ ਸੰਨ 1979 ਵਿੱਚ ਮੈਟ੍ਰਿਕ ਕੀਤੀ ਔਰ ਮੇਰਾ ਪੇਂਡੂ ਪਿਛੋਕੜ ਹੈ। ਉਸ ਵੇਲੇ ਜਿਹੜੀ ਲਹਿਰ ਸੀ ਉਹੀ ਸੀ ਵੀ ਸਾਡਾ ਜਿਹੜਾ ਸਮਾਜ ਸੀ ਬਹੁਤ ਪਿਛਾਂਹ ਵੱਲ ਸੀ, ਬਹੁਤ ਬੈਕਵਰਡ ਸੀ। ਸਮੇਂ ਤੇ ਸਾਡੇ ਸਮਾਜ ਦੇ ਵਿੱਚੋਂ ਜਿਹੜੇ ਕ੍ਰਾਂਤੀਕਾਰੀ ਲੀਡਰ ਹੋਏ ਆ, ਉਹਨਾਂ ਨੇ ਬੀੜਾ ਚੁੱਕਿਆ। ਜਿਵੇਂ ਕਿ ਜੋ ਮੈਂ ਆਪਣੇ ਅੱਖੀਂ ਦੇਖਿਆ, ਬਾਬੂ ਕਾਂਸ਼ੀ ਰਾਮ ਜੀ ਦੀ ਮੈਂ ਜ਼ਰੂਰ ਨਾਂ ਲਵਾਂਗਾ। ਉਸ ਤੋਂ ਬਾਅਦ ਆਪਾਂ ਉਹਨਾਂ ਦੇ ਵਿਚਾਰ ਸੁਣਦੇ ਹੋਏ ਜੋ ਇਹ ਸਮਾਜ ਦਾ ਹਾਲਾਤ ਸੀਗੇ ਉਹਨੂੰ ਵੀ ਨੇੜਿਓਂ ਦੇਖਿਆ, ਹੰਢਾਇਆ, ਵਿਚਰਦੇ ਹੋਏ ਦੇਖਿਆ ਕਿ ਬਾਬਾ ਸਾਹਿਬ AMBADKar ਜੀ ਨੇ ਜੋ ਦਬਲੇ ਕੁਚਲੇ ਸਮਾਜ ਲਈ ਕੰਮ ਕੀਤਾ ਉਹ ਇੱਕ ਉਦਾਹਰਨ ਹੈ ਔਰ ਉਸ ਵੇਲੇ ਬਹੁਤ ਹੀ ਸਮੇਂ ਦੀ ਲੋੜ ਸੀ। ਭਾਵੇਂ ਕਿ ਅੱਜ ਹਾਲਾਤ ਬਹੁਤ ਹੀ ਪੋਲਿਸ਼ ਵੇ ਦੇ ਨਾਲ ਹੈ, ਕੁਝ ਸੁਧਰੇ ਹਨ ਪਰ ਕੁਝ ਪਹਿਲੇ ਹੀ ਵਾਲੇ ਹਨ। ਇਸ ਕਰਕੇ ਮੈਂ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਨੂੰ ਇਕੱਠੇ ਰਹਿਣਾ ਚਾਹੀਦਾ, ਸਮਾਜ ਦੀ ਬਿਹਤਰੀ ਵਾਸਤੇ, ਸਮਾਜ ਦੇ ਭਲੇ ਲਈ ਤਤਪਰ ਰਹਿਣਾ ਚਾਹੀਦਾ।
ਸੁਰਿੰਦਰ ਜੀ, ਕਾਰਨ ਕੀ ਮਹਿਸੂਸ ਕੀਤਾ ਹੈ? ਤੁਸੀਂ ਇਕੱਠੇ ਹੋਣ ਦੀ ਗੱਲਬਾਤ ਕੀਤੀ, ਬਹੁਤ ਵਧੀਆ ਗੱਲਬਾਤ ਕੀਤੀ ਹੈ। ਕੀ ਕਾਰਨ ਹੈ ਕਿ ਦੇਸ਼ ਦੀ ਆਜ਼ਾਦੀ ਤੋਂ ਇੰਨੇ ਸਾਲ ਬਾਅਦ ਵੀ ਜਿਸ ਤਰ੍ਹਾਂ ਦਾ ਮੰਚ ਆਪਾਂ ਚਾਹੁੰਦੇ ਹਾਂ ਉਹ ਨਹੀਂ ਬਣ ਪਾ ਰਿਹਾ? ਕਾਰਨ ਕਿੱਥੇ ਹੈ, ਕਮੀ ਕਿੱਥੇ ਹੈ?
ਦੇਖੋ, ਇਹ ਮੇਰੇ ਵਿਚਾਰ ਹੈ, ਸਹੀ ਵੀ ਹੋ ਸਕਦੇ ਆ, ਬਹੁਤਿਆਂ ਦੀ ਸਹਿਮਤੀ ਵੀ ਹੋ ਸਕਦੀ ਆ। ਮੈਂ ਕਹੂੰਗਾ ਵੀ ਜਿਹੜਾ ਵੀ ਸਿਸਟਮ ਆਇਆ ਆਜ਼ਾਦੀ ਤੋਂ ਬਾਅਦ, ਉਹ ਸਿਸਟਮ ਨੇ ਇਮਾਨਦਾਰੀ ਦੇ ਨਾਲ ਇਸ ਸਮਾਜ ਦੀ ਬਿਹਤਰੀ ਵਾਸਤੇ, ਇਸ ਸਮਾਜ ਨੂੰ ਚੱਕਣ ਵਾਸਤੇ, ਇਸ ਸਮਾਜ ਦੀ ਤਰੱਕੀ ਵਾਸਤੇ ਇਮਾਨਦਾਰੀ ਨਾਲ ਕੰਮ ਨਹੀਂ ਕੀਤਾ। ਮੈਂ ਤਾਂ ਇਹੀ ਰਿਜ਼ਲਟ ਕੱਢਿਆ।
ਬਹੁਤ ਅੱਛਾ। ਅੱਛਾ ਸੁਰਿੰਦਰ ਜੀ, ਦੂਜੇ ਪਾਸੇ ਜੇ ਗੱਲ ਕਰੀਏ ਤੇ ਪਾਵਰ ਆਫ ਸੋਸ਼ਲ ਯੂਨਿਟੀ ਇਹਨਾਂ ਦਿਨਾਂ ਵਿੱਚ ਪਿੰਡ-ਪਿੰਡ, ਸ਼ਹਿਰ-ਸ਼ਹਿਰ ਜਾ ਕੇ ਲੋਕਾਂ ਨੂੰ ਇੱਕ ਮੰਚ ਤੇ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਵੱਡੀ ਗੱਲ ਹੈ ਕਿ ਆਪਣੇ ਲੋਕਾਂ ਦੀ ਗੱਲਬਾਤ ਜਿਹੜੀ ਹੈ ਉਸ ਨੂੰ POSU-NAMA, ਜਿਹੜਾ ਕਿ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਇੱਕ ਬਹੁਤ ਵੱਡਾ ਕਦਮ ਚੱਕਿਆ ਗਿਆ ਚੈਨਲ ਦਾ, ਉਸ ਦੇ ਜ਼ਰੀਏ ਪਹੁੰਚਾ ਰਹੇ ਆ। ਕੀ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਦੇ ਨਾਲ ਲੋਕ ਜੁੜ ਰਹੇ ਨੇ?
ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਕਿ ਮੈਂ ਖੁਦ ਹੀ ਪਾਵਰ ਸੋਸ਼ਲ ਯੂਨਿਟੀ ਜਿਹੜੀ ਵਿਚਾਰਧਾਰਾ ਹੈ, ਮੈਂ ਬਹੁਤ ਹੀ ਇਹਦਾ ਸਤਿਕਾਰ ਕਰਦਾ, ਬਹੁਤ ਹੀ ਮੈਂ ਮਾਣ ਕਰਦਾ। ਜਿੱਥੋਂ ਤੱਕ ਅਸੀਂ ਪਬਲਿਕ 'ਚ ਵਿਚਰ ਰਹੇ ਹਾਂ, ਪਿੰਡਾਂ 'ਚ ਵੀ ਵਿਚਰਦੇ ਹਾਂ, ਸ਼ਹਿਰਾਂ 'ਚ ਵਿਚਰਦੇ ਹਾਂ, ਇਹ 'ਚ ਕੋਈ ਸ਼ੱਕ ਨਹੀਂ ਹੈਗੀ, ਲੋਕ ਪਾਵਰ ਸੋਸ਼ਲ ਯੂਨਿਟੀ ਨੂੰ ਮਾਨਤਾ ਦੇ ਰਹੇ ਆ, ਉਹਨਾਂ ਦੇ ਵਿਚਾਰਾਂ ਨੂੰ ਸੁਣਦੇ ਆ ਔਰ ਇਸ ਤੇ ਬਹੁਤ ਆਸ ਲਾ ਕੇ ਬੈਠੇ ਆ ਵੀ ਜਿਹੜਾ ਸਮਾਂ ਜਲਦੀ ਆਏਗਾ ਜਦੋਂ ਪਾਵਰ ਸੋਸ਼ਲ ਯੂਨਿਟੀ ਜਿਹੜੀ ਸਾਡੇ ਸਮਾਜ ਦੇ ਜਿਹੜੀ ਤਕਲੀਫਾਂ ਦਾ ਹੱਲ ਕੱਢਦੀ ਰਹੇਗੀ।
ਦੂਸਰੇ ਪਾਸੇ ਹਮੇਸ਼ਾ ਫਕੀਰ ਚੰਦ ਜੱਸਲ ਸਾਹਿਬ ਤਖਤ ਬਣਾਉਣ ਦੀ ਗੱਲ ਕਰਦੇ ਨੇ। ਅੱਜ ਤੁਸੀਂ ਜਿਸ ਬਿਲਡਿੰਗ ਦੇ ਵਿੱਚ ਬੈਠੇ ਹੋ, ਕੀ ਇਸ ਤਰ੍ਹਾਂ ਦੀ ਬਿਲਡਿੰਗ ਉਹਨਾਂ ਲੋਕਾਂ ਦੀ ਜਿਨ੍ਹਾਂ ਨੂੰ ਦੱਬੇ ਕੁਚਲੇ ਲੋਕ ਕਿਹਾ ਜਾਂਦਾ, ਕੀ ਇਸ ਤਰ੍ਹਾਂ ਦੀ ਬਿਲਡਿੰਗ ਪੰਜਾਬ ਤੋਂ ਇਲਾਵਾ ਹੋਰ ਕਿਤੇ ਦੇਖਣ ਨੂੰ ਮਿਲੀ ਸਰ?
ਦੇਖੋ, ਜਿੱਥੇ ਤੱਕ ਮੇਰਾ ਆਪਣਾ ਗਿਆਨ ਹੈ, ਮੈਨੂੰ ਤਾਂ ਦੇਖਣ ਨੂੰ ਨਹੀਂ ਮਿਲੀ, ਪਰ ਜਿੱਥੇ ਗੱਲ ਕਰੀਏ ਇਸ ਬਿਲਡਿੰਗ ਦੀ, ਮੈਂ ਕਹੂੰਗਾ ਵੀ ਇਸ ਬਿਲਡਿੰਗ ਦਾ ਜਿਨ੍ਹਾਂ ਲੋਕਾਂ ਨੇ ਇਸ ਬਿਲਡਿੰਗ ਨੂੰ ਤਿਆਰ ਕਰਾਇਆ ਔਰ ਜਿਸ ਸਮਾਜ ਦੇ ਲੋਕਾਂ ਦੀ ਇਸ ਬਿਲਡਿੰਗ ਤੇ ਸੋਚ ਜੁੜੀ ਹੋਈ ਆ ਜਾਂ ਜਿਹਦੇ ਲਈ ਸੋਚ ਰੱਖਦੀ ਹੈਗੀ ਆ, ਮੈਂ ਕਹਾਂ ਵੀ ਉਹਨਾਂ ਲਈ ਇੱਕ ਬਹੁਤ ਵੱਡਾ ਇਹ ਸਿੰਬਲ ਹੈ ਔਰ ਇੱਕ ਜਿਹੜੇ ਇਸ ਵੇਲੇ ਇਹਨੂੰ ਆਰਗੇਨਾਈਜ਼ ਕਰ ਲਿਆ ਉਹਨਾਂ ਨੂੰ ਇੱਕ ਪ੍ਰੇਰਨਾ ਦਾ ਸਰੋਤ ਹੈਗਾ।
ਮਤਲਬ ਕੀ ਇਸ ਤਰ੍ਹਾਂ ਦੇ ਤਖਤ ਹੋਰ ਵੀ ਬਣਨੇ ਚਾਹੀਦੇ ਆ?
ਦੇਖੋ ਜੀ, ਬਿਲਕੁਲ ਬਣਨੇ ਚਾਹੀਦੇ ਆ, ਬਿਲਕੁਲ ਬਣਨੇ ਚਾਹੀਦੇ ਆ। ਜੇ ਮੈਂ ਇਸ ਦੀ ਗੱਲ ਕਰਾਂ, ਇਸ ਬਿਲਡਿੰਗ ਦੀ ਗੱਲ ਕਰਾਂ, ਕਿਹੋ ਜਿਹੇ ਇਸ ਬਿਲਡਿੰਗ ਤੋਂ ਚੱਲ ਰਹੀਆਂ ਸਕੀਮਾਂ ਚੱਲ ਰਹੀਆਂ, ਕਿਹੋ ਜਿਹੀ ਵਿਚਾਰਧਾਰਾ ਹੋ ਰਹੀ, ਕਿਹੋ ਜਿਹੀ ਸੋਚ ਇੱਥੇ ਜਿਹੜੀ ਹੈਗੀ ਸੋਚੀ ਜਾਂਦੀ ਆ, ਤੇ ਜੇ ਇਸ ਤਰ੍ਹਾਂ ਇੱਥੇ ਸੋਚਿਆ ਜਾਂਦੀ, ਇਹੋ ਜਿਹੀਆਂ ਬਿਲਡਿੰਗਾਂ ਹੋਰ ਹੋਣਗੀਆਂ ਤਾਂ ਮੈਂ ਕਹਿੰਦਾ ਵੀ ਹੋਰ ਵੀ ਬੈਟਰਮੈਂਟ ਹੈ।
ਹੋਰ ਕੀ ਜਜ਼ਬਾਤ ਸੁਰਿੰਦਰ ਜੀ ਤੁਸੀਂ ਕਹਿਣਾ ਚਾਹੁੰਦੇ ਹੋ ਜੋ ਵਲਵਲੇ ਨੇ ਦਿਲ ਦੇ ਵਿੱਚ?
ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਇਹ ਕਿ ਸਾਨੂੰ ਆਪਣੇ ਬੱਚਿਆਂ ਨੂੰ ਜਿਹੜਾ ਪੜ੍ਹਾਈ ਦੀ ਜਿਹੜੀ ਉਹਨਾਂ ਨੂੰ ਆਪਾਂ ਐਜੂਕੇਸ਼ਨ ਦੇਣੀ ਆ ਔਰ ਕੁਆਲਿਟੀ ਦੀ ਐਜੂਕੇਸ਼ਨ ਦੇਣ ਦੇ ਵਿੱਚ ਸਾਨੂੰ ਗੁਰੇਜ਼ ਨਹੀਂ ਕਰਨਾ ਚਾਹੀਦਾ। ਬਾਕੀ ਭਾਵੇਂ ਹੋਰ ਸਾਨੂੰ ਦੁੱਖ ਤਕਲੀਫਾਂ ਝੱਲਣੀਆਂ ਪੈ ਜਾਣ। ਔਰ ਮੈਂ ਕਹੂੰਗਾ ਅੱਜ ਵੀ ਸਾਨੂੰ ਜਿਹੜਾ ਹੈਗਾ ਪੜ੍ਹਾਈ ਜਿਹੜੀ ਹੈ ਸਾਡੇ ਸਮਾਜ ਦੀ ਮੇਨ, ਜਾਂ ਦਬਲੇ ਕੁਚਲੇ ਜਿਹੜਾ ਸਮਾਜ ਹੈ ਉਹਦੀ ਜਿਹੜੀ ਮੇਨ ਚਾਬੀ ਹੈ, ਪੜ੍ਹਾਈ ਦੇ ਵਿੱਚ ਹੀ ਸਾਰਾ ਕੁਝ ਹੈਗਾ। ਔਰ ਨਾਲ ਮੈਂ ਕਹੂੰਗਾ ਔਰ ਇਕੱਠੇ ਰਹਿਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ। ਸੁਰਿੰਦਰ ਪਾਲ ਜੀ ਇਸ ਸਮੇਂ ਮੇਰੇ ਨਾਲ ਜੁੜੇ ਨੇ, ਜਿਹੜੇ ਕਿ ਰਿਟਾਇਰਡ ਹੋ ਚੁੱਕੇ ਨੇ ਬਤੌਰ ਅਸਿਸਟੈਂਟ ਐਕਸੀਅਨ, ਔਰ ਬੜੀ ਬੇਬਾਕੀ ਦੇ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਸ ਤਰ੍ਹਾਂ ਦੇ ਤਖਤ ਹੋਰ ਵੀ ਹੋਣੇ ਚਾਹੀਦੇ ਆ। ਔਰ ਮੈਂ ਤਾਂ ਸੁਰਿੰਦਰ ਜੀ ਦੇ ਨਾਲ ਇੱਕ ਗੱਲ ਹੋਰ ਜੋੜਨਾ ਚਾਹੁੰਦਾ ਕਿ ਇਹਨਾਂ ਤਖਤਾਂ ਦੇ ਵਿੱਚ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਲਿਆਉਣਾ ਚਾਹੀਦਾ ਹੈ, ਇਸ ਤਖਤ ਨੂੰ ਦਿਖਾਉਣਾ ਚਾਹੀਦਾ ਹੈ ਕਿ ਐਸਸੀ ਸਮਾਜ ਦੇ ਜਿਹੜੇ ਮੈਂਬਰ ਨੇ, ਐਸਸੀ ਸਮਾਜ ਨੇ ਇੱਕ ਅਜਿਹਾ ਮਤਲਬ ਉਦਾਹਰਣ ਕਾਇਮ ਕੀਤਾ ਹੈ ਜਿਸ ਦੀ ਮਿਸਾਲ ਅੱਜ ਪੂਰੀ ਦੁਨੀਆ ਦੇ ਵਿੱਚ ਦਿੱਤੀ ਜਾ ਰਹੀ ਹੈ। ਸੁਰਿੰਦਰ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, POSU-NAMA YouTube channel ਤੇ ਆਪਣੇ ਵਿਚਾਰ ਸ਼ੇਅਰ ਕੀਤੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਤੇ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਜੋ ਫਕੀਰ ਚੰਦ ਜੱਸਲ ਜੀ ਸਾਹਿਬ ਦੇ ਉਹਨਾਂ ਦੀ ਜਾਂ ਉਹਨਾਂ ਦੇ ਗਰੁੱਪ ਦੀ ਜੋ ਇੱਕ ਵੱਡਾ ਸੁਪਨਾ ਔਰ ਵੱਡੀ ਸੋਚ ਹੈ, ਔਰ ਮੈਂ ਕਹਿੰਦਾ ਵੀ ਅਸੀਂ ਜਿਹੜੇ ਸਾਰੇ ਸਮਾਜ ਦੇ ਲੋਕ ਹੈ, ਅਸੀਂ ਖੁਸ਼ਕਿਸਮਤੀ ਹਾਂ ਵੀ ਇਹੋ ਜਿਹਾ ਇਨਸਾਨ ਸਾਡੇ 'ਚ ਹੈ ਔਰ ਜਿਹੜੇ ਸਾਡੀ ਜਿਹੜੇ ਬੈਟਰਮੈਂਟ ਵਾਸਤੇ ਹਮੇਸ਼ਾ ਹੀ ਜਿਹੜੀ ਸੋਚ ਰੱਖਦੇ ਆ।
ਜੀ। ਬਹੁਤ ਬਹੁਤ ਮਿਹਰਬਾਨੀ ਸਰ, ਸ਼ੁਕਰੀਆ।
ਜੈ ਭੀਮ, ਜੈ ਭਾਰਤ ਜੀ।